ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ 1 ਜੁਲਾਈ, ਸਿਰਫ 9 ਦਿਨ ਦਾ ਵਕਫਾ ਰਹੇਗਾ ਜਲੰਧਰ ਵੈਸਟ ਹਲਕੇ ਦੇ ਇਲੈਕਸ਼ਨ ਵਾਸਤੇ। ਔਰ ਲਗਾਤਾਰ ਅਗਰ ਗੱਲ ਕਰਦੇ ਹਾਂ ਭਾਜਪਾ ਪਾਰਟੀ ਤੇ, ਭਾਜਪਾ ਪਾਰਟੀ ਸਮੂਹ ਲੀਡਰਸ਼ਿਪ ਨੇ ਜਲੰਧਰ ਵੈਸਟ ਦੇ ਵਿੱਚ ਆਪਣੇ ਉਮੀਦਵਾਰ ਸ਼ੀਤਲ ਅੰਗੁਰਾਲ ਦੇ ਹੱਕ ਦੇ ਵਿੱਚ ਮੋਰਚਾ ਸੰਭਾਲਿਆ। ਇਸੇ ਮੋਰਚੇ ਦੇ ਨਾਲ ਅੱਜ ਭਾਜਪਾ ਦੀ ਮਹਿਲਾ ਮੋਰਚਾ ਨੇ ਵੀ ਅੱਜ ਡਟ ਕੇ ਸ਼ੀਤਲ ਅੰਗੁਰਾਲ ਦੇ ਹੱਕ ਦੇ ਵਿੱਚ ਖੜੀ ਹੋ ਕੇ ਡੋਰ ਟੂ ਡੋਰ ਪ੍ਰਚਾਰ ਕਰਨਾ ਸ਼ੁਰੂ ਕਰਤਾ। ਤੇ ਗੱਲ ਕਰਦੇ ਹਾਂ ਭਾਜਪਾ ਪਾਰਟੀ ਦਾ, ਜਿੱਥੇ ਹਮੇਸ਼ਾ ਹੀ ਮਹਿਲਾ ਐਮਪਾਵਰਮੈਂਟ ਦੀ ਗੱਲ ਕੀਤੀ ਜਾਂਦੀ ਹੈ, ਤਾਂ ਅੱਜ ਮਹਿਲਾ ਐਮਪਾਵਰਮੈਂਟ ਨੇ ਆਪਣੀ ਸ਼ਕਤੀ ਪ੍ਰਦਰਸ਼ਨ ਕਰਕੇ ਸ਼ੀਤਲ ਅੰਗੁਰਾਲ ਦੇ ਹੱਕ ਦੇ ਵਿੱਚ ਡੋਰ ਪ੍ਰਚਾਰ ਸ਼ੁਰੂ ਕਰਤਾ। ਤੇ ਇਸੇ ਸਾਰੇ ਮੁੱਦੇ ਨੂੰ ਲੈ ਕੇ ਕਿਸ ਤਰ੍ਹਾਂ ਦੀ ਅੱਗੇ ਰਣਨੀਤੀ ਹੋਊਗੀ, ਮਹਿਲਾ ਮੋਰਚਾ ਕਿਸ ਤਰ੍ਹਾਂ ਦੀ ਪ੍ਰਚਾਰ ਕਰੂਗੀ, ਤੇ ਮੇਰੇ ਨਾਲ ਮੌਜੂਦ ਹੈ ਜ਼ਿਲ੍ਹਾ ਜਲੰਧਰ ਦੀ ਮਹਿਲਾ ਮੋਰਚਾ ਦੇ ਪ੍ਰਧਾਨ ਸ਼ਮਾ ਚੌਹਾਨ ਜੀ। ਸਵਾਗਤ ਹੈ ਦੈਨਿਕ ਸਵੇਰਾ ਟੀਵੀ 'ਚ।
ਪਹਿਲਾਂ ਤਾਂ ਸਭ ਨੂੰ ਜੈ ਸ਼੍ਰੀ ਰਾਮ।
ਕਿਸ ਤਰ੍ਹਾਂ ਦੇਖਦੇ ਹੋ, ਸ਼ੀਤਲ ਅੰਗੁਰਾਲ ਜੀ ਆਮ ਆਦਮੀ ਪਾਰਟੀ ਛੱਡੀ, ਨਸ਼ਿਆਂ ਦੇ ਖਿਲਾਫ ਆਵਾਜ਼ ਚੱਕੀ ਸੀ ਤਾਂ ਪਾਰਟੀ ਨੇ ਉਹਨਾਂ ਨੂੰ ਦਰਕਿਨਾਰ ਕੀਤਾ, ਤਾਂ ਨੌਜਵਾਨੀ ਬਚਾਉਣ ਵਾਸਤੇ ਸ਼ੀਤਲ ਅੰਗੁਰਾਲ ਨੇ ਭਾਜਪਾ ਦਾ ਦਾਮਨ ਫੜਿਆ, ਤਾਂ ਭਾਜਪਾ ਨੇ ਪੂਰਾ ਮਾਨ ਸਨਮਾਨ ਦੇ ਕੇ ਅੱਜ ਜਲੰਧਰ ਵੈਸਟ ਦੇ ਵਿੱਚ ਉਹਨਾਂ ਨੂੰ ਟਿਕਟ ਦਿੱਤੀ। ਕਿਸ ਤਰ੍ਹਾਂ ਦੇਖਦੇ ਹੋ ਸਰ?
ਪਹਿਲਾਂ ਤਾਂ ਅਸੀਂ ਪਾਰਟੀ ਜਿਹੜੀ ਸ਼ੀਤਲ ਅਨੁਰਾਗ ਜੀ ਨੇ ਆਪਣੇ ਪਾਰਟੀ ਛੱਡ ਕੇ, ਪਹਿਲਾਂ ਉਹ ਸਾਡੀ ਪਾਰਟੀ ਦੇ ਵਿੱਚ ਥੇ, ਤੋ ਉਹਦੇ ਬਾਅਦ ਫਿਰ ਉਹਨਾਂ ਨੇ ਜਦੋਂ ਦੇਖਿਆ ਕਿ ਉਹ ਆਪ 'ਚ ਚਲੇ ਗਏ, ਕਿਉਂਕਿ ਪਹਿਲਾਂ ਆਪ ਦੀ ਸਰਕਾਰ ਸੀ ਤਾਂ ਉਹਨਾਂ ਆਪ 'ਚ ਚਲੇ ਵੀ ਸ਼ਾਇਦ ਸਾਡੇ ਕੰਮ ਹੋਣਗੇ, ਨਸ਼ਾ ਰੁਕੇਗਾ। ਲੇਕਿਨ ਜਦੋਂ ਉਹਨਾਂ ਨੂੰ ਐਮਐਲਏ ਬਣਾਇਆ ਗਿਆ, ਉਹਦੇ ਬਾਅਦ ਉਹ ਉਹਨਾਂ ਕੋਲ ਗਏ ਕਿ ਉਹ ਕਹਿੰਦੇ ਰਹੇ ਕਿ ਮੇਰਾ ਕੰਮ ਕਰੋ, ਨਹੀਂ ਹੋ ਰਹੇ ਤੇ ਨਸ਼ਾ ਵੱਧਦਾ ਹੀ ਵੱਧਦਾ ਹੀ ਜਾ ਰਿਹਾ ਹੈ। ਇਸ ਕਰਕੇ ਉਹਨਾਂ ਨੇ ਆਪਣੀ ਪਾਰਟੀ ਛੱਡ ਕੇ ਫਿਰ ਤੋਂ ਬੀਜੇਪੀ ਦਾ ਦਾਮਨ ਥਾਮ ਲਿਆ, ਘਰ ਹੀ ਵਾਪਸੀ ਹੋ ਗਏ ਔਰ ਬੜੇ ਅੱਛੇ ਤਰੀਕੇ ਨਾਲ ਉਹਨਾਂ ਨੇ ਆਪਣਾ ਜੋ ਵੀ ਹੈ ਪਰਿਵਾਰ ਚ ਆਏ।
ਘਰ ਵਾਪਸੀ
ਲੇਕਿਨ ਅਬ ਉਹਨਾਂ ਨੇ ਹੀ ਲੜੇ। ਆਪਾਂ ਕੱਲ ਵੀ ਇੱਥੇ ਗਏ ਹੈਗੇ ਇੱਕ ਜਗ੍ਹਾ, ਆਪਾਂ ਸਾਰਾ ਉੱਥੇ ਦੇਖਿਆ, ਇਤਨਾ ਲੋਕਾਂ ਦੀ ਮਤਲਬ ਸ਼ਿਕਾਇਤਾਂ ਹੈ ਨਸ਼ੇ ਦੇ ਬਾਰੇ। ਆਪਾਂ ਖੁਦ ਉੱਥੇ ਮੁਆਇਨਾ ਕਰਕੇ ਆਏ, ਉੱਥੇ ਇੰਨੀਆਂ ਸਾਰੀਆਂ ਉਹ ਇੰਜੈਕਸ਼ਨ ਪਏ ਹੈ ਕਿ ਆਪਾਂ ਖੁਦ ਦੇਖ ਕੇ ਸਾਡੇ ਰੋਂਗਟੇ ਖੜੇ ਹੋ ਗਏ। ਉਹਦੇ ਛੋਟੇ ਛੋਟੇ ਬੱਚੇ ਉਸ ਗਾਰਡਨ ਦੇ ਵਿੱਚ ਖੇਲ ਰਹੇ।
ਤੁਸੀਂ ਵੀ ਇੱਕ ਮਹਿਲਾ ਹੋ। ਬੱਚੇ ਹਮੇਸ਼ਾ 9 ਮਹੀਨੇ ਬੱਚੇ ਨੂੰ ਪਾਲਣਾ, ਉਸ ਜਵਾਨ ਬੱਚਾ ਹੁੰਦਾ ਤੇ ਬੜੀ ਆਸ ਹੁੰਦੀ ਹੈ ਪੇਰੈਂਟਸ ਨੂੰ। ਜਦੋਂ ਇਸ ਤਰ੍ਹਾਂ ਨਸ਼ੇ ਲੱਗਦਾ ਤਾਂ ਪੂਰਾ ਪਰਿਵਾਰ ਦਾ ਬੁਰਾ ਹਾਲ ਹੋ ਜਾਂਦਾ, ਤਾਂ ਬੱਚਾ ਵੀ ਹੱਥੋਂ ਜਾਨ ਗਵਾਉਣੀ ਪੈਂਦੀ ਕਿਸੇ ਦੀ। ਕਿਸ ਤਰ੍ਹਾਂ ਦੇਖਦੇ ਹੋ ਵੀ ਪੰਜਾਬ 'ਚ ਨਸ਼ਾ ਕਿਉਂ ਨਹੀਂ ਖਤਮ ਹੋ ਰਿਹਾ?
ਪੰਜਾਬ 'ਚ ਨਸ਼ਾ ਤਬ ਤੱਕ ਖਤਮ ਨਹੀਂ ਹੋਗਾ ਜਬ ਤੱਕ ਬੀਜੇਪੀ ਨਹੀਂ ਆਏਗੀ। ਸਾਡੇ ਸ਼੍ਰੀ ਨਰਿੰਦਰ ਮੋਦੀ ਜੀ ਜਿਹੜੇ ਸਾਡੇ ਪ੍ਰਧਾਨ ਮੰਤਰੀ ਹੈ, ਜਦੋਂ ਤੱਕ ਸਾਡੇ ਇੱਥੇ ਪੰਜਾਬ ਦੇ ਲੋਕ ਜਗਦੇ ਨਹੀਂ ਹੈ, ਜਦੋਂ ਤੱਕ ਸਾਡੀ ਇੱਥੇ ਬੀਜੇਪੀ ਨਹੀਂ ਆਉਂਦੀ ਹੈ, ਤਬ ਤੱਕ ਸਾਡਾ ਇੱਥੇ ਕੋਈ ਸੁਧਾਰ ਨਹੀਂ ਹੋਏਗਾ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਹੈ। ਔਰ ਜਿੰਨੇ ਕਿ ਸਾਡੇ ਪ੍ਰਧਾਨ ਮੰਤਰੀ ਜੀ ਨੇ ਮਹਿਲਾ ਲਈ ਕੀਤਾ ਹੈ, ਠੀਕ ਹੈ ਨਾ, ਉਹਨਾਂ ਪਹਿਲੀ ਗੱਲ ਤਾਂ ਇਹ ਕਿ ਉਹਨਾਂ ਨੇ 33% ਜੋ ਆਰਕਸ਼ਣ ਦਿੱਤਾ, ਮਹਿਲਾ ਲਈ ਦਿੱਤਾ ਹੈ।
ਔਰ ਉਹਨਾਂ ਦੇ ਜੋ ਇੱਕ ਬੀਜੇਪੀ ਉਹ ਪਾਰਟੀ ਹੈ ਜਿੱਥੇ ਮਹਿਲਾ ਨੂੰ ਸਭ ਤੋਂ ਜ਼ਿਆਦਾ ਮਾਣ ਔਰ ਸਨਮਾਨ ਦਿੱਤਾ ਜਾਂਦਾ ਹੈ। ਇਸ ਹੋਰ ਜਿਹੜੀ ਅਕਾਲੀ ਦਲ ਹੈ, ਝਾੜੂ ਵਾਲੀ ਸਰਕਾਰ ਹੈ, ਕਾਂਗਰਸ ਸਰਕਾਰ ਹੈ, ਇੱਥੇ ਕੋਈ ਵੀ ਪਾਰਟੀ ਮਹਿਲਾ ਨੂੰ ਇੰਨਾ ਮਾਨ ਸਨਮਾਨ ਨਹੀਂ ਦਿੰਦੇ ਜਿੰਨਾ ਕਿ ਸਾਡੀ ਪਾਰਟੀ ਵਿੱਚ ਦਿੱਤਾ ਜਾਂਦਾ।
ਕਿਸ ਤਰ੍ਹਾਂ ਦੇਖਦੇ ਹੋ, ਸ਼ੀਤਲ ਅੰਗੁਰਾਲ ਹੈ, ਨੌਜਵਾਨ ਹੈ, ਹਮੇਸ਼ਾ ਨੌਜਵਾਨੀ ਵਾਸਤੇ ਗੱਲ ਚੱਕੀ ਹੈ, ਕਿਸ ਤਰ੍ਹਾਂ ਦਾ ਮੋਰਚਾ ਸੰਭਾਲਿਆ, ਕਿਸ ਤਰ੍ਹਾਂ ਦੇ ਡੋਰ ਪ੍ਰਚਾਰ ਤੁਸੀਂ ਇਸ ਟਾਈਮ ਕਰ ਰਹੇ ਹੋ ਤੇ ਕਿਸ ਤਰ੍ਹਾਂ ਦਾ ਖਾਸ ਜਲੰਧਰ ਵੈਸਟ ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ?
ਦੇਖੋ, ਆਪਾਂ ਜਿੱਥੇ ਵੀ ਜਾ ਰਹੇ ਹਾਂ, ਉਹਨਾਂ ਦਾ ਬਹੁਤ ਵਧੀਆ ਸਾਨੂੰ ਉੱਥੋਂ ਆਵਾਜ਼ ਆ ਰਹੀ ਕਿ ਇਸ ਵਾਰ ਆਪਾਂ ਬੀਜੇਪੀ ਨੂੰ ਲਾਵਾਂਗੇ, ਕਿਉਂਕਿ ਇੱਕ ਤਾਂ ਯੰਗ ਹੈ, ਸਾਡੇ ਜੋ ਚਿਹਰਾ ਹੈਗਾ, ਸਾਡੇ ਕੈਂਡੀਡੇਟ ਹੈ, ਉਹ ਯੰਗ ਹੈ ਔਰ ਉਹ ਸੱਚ ਦੀ ਔਰ ਝੂਠ ਦੀ ਲੜਾਈ ਲੜ ਰਹੇ ਹੈ। ਔਰ ਸੱਚ ਯਹੀ ਹੈ ਕਿ ਝਾੜੂ ਵਾਲਿਆਂ ਨੇ ਕੋਈ ਕੰਮ ਨਹੀਂ ਕੀਤਾ। 92 ਸੀਟਾਂ ਲੈ ਕੇ ਵੀ ਉਹ ਘਰ ਜਾ ਕੇ ਬਹਿ ਗਏ। ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਸਾਨੂੰ ਕਿੰਨੀ ਵੱਡੀ ਤਾਕਤ ਮਿਲੀ ਹੈ। 92 ਸੀਟਾਂ ਜਿਨ੍ਹਾਂ ਨੂੰ ਮਿਲ ਜਾਵੇ, ਉਹ ਇੱਕ ਆਪਣਾ ਹੋੜ ਬਣਾਉਂਦੇ ਹੈ ਔਰ ਕੰਮ ਕਰਦੇ ਹੈ, ਲੇਕਿਨ ਉਹਨਾਂ ਨੇ ਕੁਝ ਵੀ ਨਹੀਂ ਕੀਤਾ। ਉਹਨਾਂ ਨੇ ਨਸ਼ਾ, ਕ੍ਰਾਈਮ, ਲੁੱਟ ਖੋਹ ਮਾਈ, ਮਤਲਬ ਲੋਕਾਂ ਨੂੰ ਗੋਲੀਆਂ ਦਿਨ, ਮਤਲਬ ਆਪਾਂ ਮਹਿਲਾ ਤਾਂ ਬਿਲਕੁਲ ਬਾਹਰ ਨਹੀਂ ਨਿਕਲ ਸਕਦੀ 8 ਵਜੇ ਤੋਂ ਬਾਅਦ, ਤੇ ਇੰਨਾ ਸਾਡਾ ਬੁਰਾ ਹਾਲ ਹੈ।
ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਹੁਣ ਰੁਝਾਨ ਰਹੇਗਾ ਹੁਣ ਆਉਣ ਵਾਲੇ ਸਮੇਂ 'ਚ? ਪੂਰਾ ਤੁਸੀਂ ਡਟ ਕੇ ਮਹਿਲਾ ਮੋਰਚਾ ਨੇ ਸੰਭਾਲਿਆ ਹੋਇਆ ਔਰ ਕਿਸ ਤਰ੍ਹਾਂ ਦੇਖਦੇ ਵੀ ਕਿੰਨੀ ਵੋਟਾਂ ਨਾਲ ਅੰਗੁਰਾਲ ਜੀ ਜਿੱਤ ਸਕਦੇ ਹੋ?
ਦੇਖੋ ਜੀ, ਅਸੀਂ ਤਾਂ ਸੋਚਦੇ ਕਿ ਅਸੀਂ ਪੂਰੀ ਝਾੜੂ ਵਾਲਿਆਂ ਦੀ ਅਸੀਂ ਜ਼ਮਾਨਤ ਜ਼ਬਤ ਕਰਾਈਏ।
ਜਮਾ ਜਮਾ, ਠੀਕ ਹੈ ਜੀ, ਬਿਲਕੁਲ। ਸੋ ਇਹ ਮਹਿਲਾ ਮੋਰਚਾ ਹੈ ਜਿਨ੍ਹਾਂ ਨੇ ਅੱਜ ਡਟ ਕੇ ਜਿਹੜਾ ਸ਼ੀਤਲ ਅੰਗੁਰਾਲ ਦੇ ਹੱਕ 'ਚ ਮੋਰਚਾ ਸੰਭਾਲਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਭਾਜਪਾ ਦੇ ਜਿਹੜੇ ਉਮੀਦਵਾਰ ਹੈ ਸ਼ੀਤਲ ਅੰਗੁਰਾਲ ਦੇ ਹੱਕ ਦੇ ਵਿੱਚ ਵੋਟ ਡੋਰ ਟੂ ਡੋਰ ਪ੍ਰਚਾਰ ਕਰਨਾ ਸ਼ੁਰੂ ਕਰਤਾ। ਹੋਰ ਵੀ ਮੇਰੇ ਨਾਲ ਮਹਿਲਾ ਗੱਲਬਾਤ ਕਰਾਂਗਾ। ਕੀ ਨੰਬਰ ਹੈ ਜੀ?
ਮੇਰਾ ਨਾਮ ਸ਼ਾਲੂ ਹੈ ਜੀ।
ਤੁਹਾਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਅੱਜ ਤੁਸੀਂ ਮਹਿਲਾ ਮੋਰਚਾ ਨੇ ਪੂਰਾ ਡਟ ਕੇ ਮੋਰਚਾ ਸੰਭਾਲ ਲਿਆ, ਸ਼ੀਤਲ ਅੰਗੁਰਾਲ ਬੀਜੇਪੀ ਪਾਰਟੀ ਹੈ, ਮਹਿਲਾ ਸਸ਼ਕਤੀਕਰਨ ਦੀ ਗੱਲ ਕੀਤੀ, ਪੂਰਾ ਮਾਨ ਸਨਮਾਨ ਵੀ ਮਿਲਦਾ ਹੈ। ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਜਿੰਨਾ ਵੀ ਇਲਾਕਾ ਵੈਸਟ ਦਾ ਹਲਕਾ, ਜਿੱਦੇ ਵੀ ਗੱਲ ਕੀਤੀ ਜਾਂਦੀ ਹੈ ਹਮੇਸ਼ਾ ਦੋ ਹੀ ਗੱਲਾਂ ਆਉਂਦੀਆਂ, ਨਸ਼ਾ ਬਹੁਤ ਆ, ਬੱਚਿਆਂ ਦੇ ਬੱਚੇ ਨਸ਼ੇ 'ਚ ਲੱਗੇ ਆ, ਦੂਸਰੀ ਦੜਾ ਸੱਟਾ। ਕਿਸ ਤਰ੍ਹਾਂ ਦੇਖਦੇ ਹੋ ਵੀ ਸ਼ੀਤਲ ਅੰਗੁਰਾਲ ਨੇ ਹਮੇਸ਼ਾ ਆਵਾਜ਼ ਚੱਕੀ ਤਾਂ ਨੌਜਵਾਨੀ ਬਚਾਉਣ ਵਾਸਤੇ ਆਪਣਾ ਪੂਰਾ ਯਤਨ ਕੀਤਾ?
ਹਾਂਜੀ, ਬਿਲਕੁਲ ਪ੍ਰਯਤਨ ਕੀਤਾ, ਤਾਂ ਹੀ ਉਹ ਆਮ ਆਦਮੀ ਪਾਰਟੀ ਛੱਡ ਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦਾ ਦਾਮਨ ਥਾਮਿਆ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਭੈਣਾਂ ਹੀ ਹੈ ਜਿਨ੍ਹਾਂ ਨੇ ਸਾਰਿਆਂ ਨੇ ਮਿਲ ਕੇ ਆਮ ਆਦਮੀ ਪਾਰਟੀ ਨੂੰ 92 ਸੀਟਾਂ ਜਿਹੜੀਆਂ ਉਹ ਜਿਤਾਈਆਂ ਸੀਗੀਆਂ, ਤੇ ਇਹਨਾਂ ਭੈਣਾਂ ਦੀ ਮੈਜੋਰਟੀ ਕਰਕੇ ਹੀ ਹੁਣ ਭਾਰਤੀ ਜਨਤਾ ਪਾਰਟੀ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਬਣਨ ਜਾ ਰਹੀ ਹੈ। ਤੇ ਤੁਸੀਂ ਦੇਖੋਗੇ ਕਿ ਸ਼ੀਤਲ ਅੰਗੁਰਾਲ ਜੀ ਜਿਹੜੇ ਹੈ ਉਹ ਇਸ ਨਸ਼ੇ ਦੇ ਖਿਲਾਫ ਪੂਰਾ ਲੜਨਗੇ, ਕਿਉਂਕਿ 2.5 ਸਾਲ ਦੀ ਮਿਹਨਤ ਉਹਨਾਂ ਨੇ ਬਹੁਤ ਕੀਤੀ ਆਮ ਆਦਮੀ ਪਾਰਟੀ ਦੇ ਵਿੱਚ, ਇਸ ਕਰਕੇ ਕੀਤੀ ਕਿ ਨਸ਼ਾ ਮੁਕਤ ਹੋਵੇ, ਸਾਡਾ ਪੰਜਾਬ ਮੁਕਤ ਹੋਵੇ, ਨਸ਼ਾ ਮੁਕਤ ਹੋਵੇ। ਤੇ ਕਿਉਂਕਿ ਜਿਸ ਤਰੀਕੇ ਦਾ ਅਸੀਂ ਕੱਲ ਮਾਹੌਲ ਦੇਖਿਆ ਆ ਸਰਿੰਜਾਂ ਦਾ, ਬੱਚੇ ਉੱਥੇ ਖੇਡਦੇ ਪਏ ਆ, ਤੇ ਉਹਦੇ ਵਿੱਚ ਕੀ ਹੈ ਕਿ ਸਾਨੂੰ ਲੱਗ ਰਿਹਾ ਸੀਗਾ ਕਿ ਇੱਥੇ ਮਤਲਬ ਸਾਡਾ ਇੰਨਾ ਦਿਮਾਗ ਉਸ ਟਾਈਮ ਪਰੇਸ਼ਾਨ ਹੋ ਗਿਆ ਕਿ ਇੰਨਾ ਕੁ ਨਸ਼ਾ ਸਾਡੇ ਪੰਜਾਬ ਦੇ ਵਿੱਚ ਹੈਗਾ।
ਤੇ ਕਦੋਂ ਤੁਸੀਂ ਜਦੋਂ ਆ ਤੁਸੀਂ ਸਮਾਨ ਤੁਸੀਂ ਕਹਿੰਦਾ ਸਰਿੰਜਾਂ ਦੇਖੀਆਂ ਬੱਚੇ ਕੋਲ, ਕਦੀ ਮਨ ਨੂੰ ਲੱਗੇ ਵੀ ਸਾਡੇ ਬੱਚੇ ਨੇ ਚ ਹੋ ਸਕਦੇ ਕੱਲ੍ਹ?
ਬਿਲਕੁਲ ਜੀ, ਸਾਨੂੰ ਬੜਾ ਡਰ ਲੱਗਦਾ ਹੈ ਅੱਜ, ਕਿਉਂਕਿ ਅੱਜ ਜਿਹੜੇ ਪੇਰੈਂਟਸ ਨੇ, ਜਿਹੜੀਆਂ ਮਾਵਾਂ ਨੇ ਬੱਚਿਆਂ ਨੂੰ ਬਾਹਰ ਕਿਉਂ ਭੇਜ ਰਹੀਆਂ ਨੇ, ਉਹਦਾ ਰੀਜ਼ਨ ਹੀ ਇਹੀ ਹੈ ਕਿਉਂਕਿ ਸਾਨੂੰ ਲੱਗਦਾ ਸਾਡੇ ਬੱਚਿਆਂ ਦਾ ਭਵਿੱਖ ਇੱਥੇ ਸੁਰੱਖਿਅਤ ਹੀ ਨਹੀਂ ਹੈ, ਕਿਉਂਕਿ ਕੱਲ੍ਹ ਨੂੰ ਕੋਈ ਪਤਾ ਨਹੀਂ ਬੱਚਿਆਂ ਨੂੰ ਅਸੀਂ ਕਿੱਥੇ ਕਿੱਥੇ ਤੱਕ ਆਪਣੇ ਬੱਚਿਆਂ ਦੇ ਪਿੱਛੇ ਰਵਾਂਗੇ। ਉਹ ਕਿਤੇ ਵੀ ਜਾਂਦੇ ਆ, ਕਿਤੇ ਆਉਂਦੇ ਆ, ਅਸੀਂ ਨਹੀਂ ਜਾ ਸਕਦੇ ਉਹਨਾਂ ਦੇ ਨਾਲ। ਤੇ ਇਸ ਲਈ ਇਹ ਭੈਣਾਂ ਜਿੰਨੀਆਂ ਵੀ ਮੇਰੇ ਨਾਲ ਖੜੀਆਂ ਹੁੰਦੀਆਂ ਆ, ਉਹ ਸਾਰੀਆਂ ਇਸ ਲਈ ਖੜੀਆਂ ਹੁੰਦੀਆਂ ਕਿ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਕਿਸੇ ਦੇ ਲਈ ਨਹੀਂ, ਅਸੀਂ ਆਪਣੇ ਬੱਚਿਆਂ ਦੇ ਭਵਿੱਖ ਲਈ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਹਾਂ। ਔਰ ਭਾਰਤੀ ਜਨਤਾ ਪਾਰਟੀ ਹੀ ਇੱਕ ਇੱਦਾਂ ਦੀ ਪਾਰਟੀ ਹੈ ਜਿਹੜੀ ਸਾਡੀ ਵੀ ਸੁਰੱਖਿਆ ਕਰ ਸਕਦੀ ਹੈ, ਭੈਣਾਂ ਦੀ ਵੀ ਤੇ ਸਾਡੇ ਬੱਚਿਆਂ ਦੀ ਵੀ।
ਕਿਸ ਤਰ੍ਹਾਂ ਦੇਖਦੇ ਹੋ ਹੁਣ ਅੰਗੁਰਾਲ ਜੀ ਦੇ ਕਿਸ ਤਰ੍ਹਾਂ ਵੀ ਹੁਣ ਕਿਸ ਤਰ੍ਹਾਂ ਦੀ ਪ੍ਰਚਾਰ ਕਰੋਗੇ ਔਰ ਕਿਸ ਤਰ੍ਹਾਂ ਲੱਗ ਰਿਹਾ ਵੀ ਅੰਗੁਰਾਲ ਜੀ ਬਾਕੀ ਸਿਆਸੀ ਪਾਰਟੀਆਂ ਨੂੰ ਮਾਤ ਦੇਣਗੇ?
ਬਿਲਕੁਲ ਦੇਣਗੇ ਜੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਇਹੀ ਗੱਲ ਕਹੀ ਹੈ ਕਿ ਭੈਣਾਂ ਨੇ ਹੀ ਸਹਿਯੋਗ ਕੀਤਾ ਸੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ। ਤੇ ਹੁਣ ਭੈਣਾਂ ਨੂੰ ਪਤਾ ਲੱਗ ਗਿਆ, ਕਿਉਂਕਿ ਉਹਨਾਂ ਨੇ ਉਸ ਵੇਲੇ ਵਾਅਦੇ ਬਹੁਤ ਕੀਤੇ ਸੀ, ਅਸੀਂ ਨਸ਼ਾ ਮੁਕਤ ਪੰਜਾਬ ਬਣਾਵਾਂਗੇ, ਅਸੀਂ ਸਕੂਲ ਖੋਲਾਂਗੇ, ਅਸੀਂ ਇਹ ਕਰਾਂਗੇ। ਦੇਖੋ, ਭੈਣਾਂ ਜਿਹੜੀਆਂ ਖਾਸ ਕਰ ਇੱਕ ਵਾਰੀ ਉਹਨਾਂ ਨੇ ਧੋਖਾ ਖਾ ਲਿਆ, ਹੁਣ ਉਹ ਧੋਖਾ ਨਹੀਂ ਖਾਣਗੀਆਂ। ਉਹਨਾਂ ਨੇ ਨਿਰਣੇ ਕਰ ਲਿਆ ਹੋਇਆ ਹੈ ਕਿ ਆਪਾਂ ਹੁਣ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ 2027 ਦੂਰ ਨਹੀਂ ਖੜਾ, ਉਹਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਸਰਕਾਰ ਬਣੇਗੀ। ਕੌਂਸਲਰ ਵੀ ਭਾਰਤੀ ਜਨਤਾ ਪਾਰਟੀ ਦਾ ਹੋਏਗਾ ਤੇ ਮੇਅਰ ਵੀ ਭਾਰਤੀ ਜਨਤਾ ਪਾਰਟੀ ਦਾ ਹੋਏਗਾ ਤੇ ਲੋਕੀ ਦੇਖਣਗੇ ਕਿ ਜਿਹੜਾ ਪੰਜਾਬ ਭਾਰਤੀ ਜਨਤਾ ਪਾਰਟੀ ਤੋਂ ਅਛੂਤਾ ਸੀ, ਹੁਣ ਉਹਦੇ ਵਿੱਚ ਕਿੰਨੀ ਕੁ ਮੈਜੋਰਟੀ ਹੈ।
ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਤੇ ਦੱਸ ਦਈਏ ਕਿ ਅੱਜ 1 ਜੁਲਾਈ ਨੂੰ ਪੂਰਾ ਜਲੰਧਰ ਦੀ ਜਿਹੜੀ ਮਹਿਲਾ ਮੋਰਚਾ ਨੇ ਅੱਜ ਮੋਰਚਾ ਸੰਭਾਲ ਲਿਆ ਤਾਂ ਸ਼ੀਤਲ ਅੰਗੁਰਾਲ ਦੇ ਹੱਕ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਕਰਨਾ ਸ਼ੁਰੂ ਕਰਤਾ। ਤਾਂ ਬਿਲਕੁਲ ਸਪਸ਼ਟ ਗੱਲ ਆਖੀ ਮਹਿਲਾ ਮੋਰਚਾ ਨੇ ਵੀ ਅਸੀਂ ਜਿਹੜਾ ਜਲੰਧਰ ਵੈਸਟ ਦੇ ਤੋਂ ਇਲਾਵਾ ਪੂਰੇ ਜਲੰਧਰ ਸ਼ਹਿਰ ਦੇ ਵਿੱਚ ਪੂਰਾ ਨਸ਼ਾ ਕਰਨ ਲਈ ਅਸੀਂ ਮੋਰਚਾ ਸੰਭਾਲ ਲਿਆ ਤੇ ਸ਼ੀਤਲ ਅੰਗੁਰਾਲ ਨੂੰ ਜਿਤਾ ਕੇ ਜਲੰਧਰ ਦੇ ਪੂਰੇ ਹਲਕੇ ਦੇ ਵਿੱਚ ਜਲੰਧਰ ਨਸ਼ਾ ਮੁਕਤ ਕਰਾਂਗੇ ਔਰ ਇਸ ਦੇ ਨਾਲ ਹੀ ਜਿਹੜਾ ਬੱਚਿਆਂ ਦੀ ਸੁਰੱਖਿਆ, ਇਸ ਦੇ ਨਾਲ ਹੀ ਮਹਿਲਾ ਸੁਰੱਖਿਆ ਦੀ ਵੀ ਜਿਹੜੀ ਸ਼ੀਤਲ ਅੰਗੁਰਾਲ ਹਮੇਸ਼ਾ ਗੱਲ ਉਠਾਉਂਦੇ, ਤਾਂ ਉਸ ਲਈ ਇਹ ਕੰਧੇ ਨਾਲ ਕੰਧਾ ਜੋੜ ਕੇ ਅੱਜ ਤੋਂ ਡਟ ਗਈਆਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਯਾਨੀ ਕਿ 10 ਜੁਲਾਈ ਨੂੰ ਮਹਿਲਾ ਮੋਰਚਾ ਦੇ ਸਾਰੇ ਕਾਰਜਕਰਤਾ ਸ਼ੀਤਲ ਅੰਗੁਰਾਲ ਦੇ ਹੱਕ 'ਚ ਖੜੇ ਹੋ ਗਏ ਤੇ ਪੂਰਾ ਭਾਰੀ ਬਹੁਮਤ ਨਾਲ ਸ਼ੀਤਲ ਅੰਗੁਰਾਲ ਨੂੰ ਜਿਤਾਉਣ ਦੇ ਵੀ ਦਾਅਵਾ ਕੀਤਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, ਦੈਨਿਕ ਸਵੇਰਾ ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।